ਦੁਨੀਆ ਵਸੇਂਦੀ ਭਾਵੇਂ ਪਰੇ ਤੋਂ ਪਰੇ, ਪਰ ਬਾਬਾ ਸਾਹਿਬ ਦੀ ਕੋਈ ਰੀਸ ਨਾ ਕਰੇ। ਦੁਨੀਆ ਵਸੇਂਦੀ ਭਾਵੇਂ ਪਰੇ ਤੋਂ ਪਰੇ, ਪਰੇ ਤੋਂ ਪਰੇ, ਪਰ ਬਾਬਾ ਸਾਹਿਬ ਦੀ ਕੋਈ ਰੀਸ ਨਾ ਕਰੇ, ਪਰ ਬਾਬਾ ਸਾਹਿਬ ਦੀ ਕੋਈ ਰੀਸ ਨਾ ਕਰੇ।
ਉਹ ਰਹਿਬਰਾਂ ਦੇ ਵਿੱਚੋਂ ਰਹਿਬਰ ਮਹਾਨ ਹੈ, ਰਹਿਬਰ ਮਹਾਨ ਹੈ, ਰਹਿਬਰ ਮਹਾਨ ਹੈ। ਭੀਮ ਰਾਓ ਜੀ ਤਾਂ ਸਾਡੀ ਜਿੰਦ ਜਾਨ ਹੈ, ਭੀਮ ਰਾਓ ਜੀ ਤਾਂ ਸਾਡੀ ਜਿੰਦ ਜਾਨ ਹੈ, ਭਾਰਤ ਰਤਨ ਸਾਡੀ ਜਿੰਦ ਜਾਨ ਹੈ।
ਦੁਨੀਆ ਵਸਦੀ ਭਾਵੇਂ ਪਰੇ ਤੋਂ ਪਰੇ, ਪਰੇ ਤੋਂ ਪਰੇ, ਪਰ ਬਾਬਾ ਸਾਹਿਬ ਦੀ ਕੋਈ ਰੀਸ ਨਾ ਕਰੇ, ਪਰ ਬਾਬਾ ਸਾਹਿਬ ਦੀ ਕੋਈ ਰੀਸ ਨਾ ਕਰੇ।
ਉਹ ਰਹਿਬਰਾਂ ਦੇ ਵਿੱਚੋਂ ਰਹਿਬਰ ਮਹਾਨ ਹੈ, ਰਹਿਬਰ ਮਹਾਨ ਹੈ, ਰਹਿਬਰ ਮਹਾਨ ਹੈ। ਭਾਰਤ ਰਤਨ ਸਾਡੀ ਜਿੰਦ ਜਾਨ ਹੈ, ਬਾਬਾ ਸਾਹਿਬ ਜੀ ਤਾਂ ਸਾਡੀ ਜਿੰਦ ਜਾਨ ਹੈ, ਬਾਬਾ ਸਾਹਿਬ ਜੀ ਤਾਂ ਸਾਡੀ ਜਿੰਦ ਜਾਨ ਹੈ।
ਕਹਿੰਦੇ ਸੀ ਨਾਰੀ ਨੂੰ ਦੁਨੀਆ ਤੇ ਭਾਰ ਹੈ, ਦੁਨੀਆ ਤੇ ਭਾਰ ਹੈ, ਮਰਦਾਂ ਦੇ ਜਿਨ੍ਹਾਂ ਦਿੱਤਾ ਅਧਿਕਾਰ ਹੈ, ਮਰਦਾਂ ਦੇ ਜਿਨ੍ਹਾਂ ਦਿੱਤਾ ਅਧਿਕਾਰ ਹੈ।
ਉਹ ਕਿੰਨੀ ਜੈ ਭੀਮ ਨੇ ਕਮਾਲ ਕਰਤੀ, ਕਮਾਲ ਕਰਤੀ, ਕਮਾਲ ਕਰਤੀ। ਕਿੰਨੀ ਜੈ ਭੀਮ ਨੇ ਕਮਾਲ ਕਰਤੀ, ਜ਼ਾਲਮਾਂ ਦੇ ਅੱਗੇ ਖੜੀ ਢਾਲ ਕਰਤੀ, ਜ਼ਾਲਮਾਂ ਦੇ ਅੱਗੇ ਖੜੀ ਢਾਲ ਕਰਤੀ, ਉਹਨਾਂ ਜ਼ਾਲਮਾਂ ਦੇ ਅੱਗੇ ਖੜੀ ਢਾਲ ਕਰਤੀ।
ਕਹਿੰਦੇ।
ਸੀ ਨਾਰੀ ਨੂੰ ਦੁਨੀਆ ਤੇ ਭਾਰ ਹੈ, ਮਰਦਾਂ ਦੇ ਜਿੰਨਾ ਦਿੱਤਾ ਅਧਿਕਾਰ ਹੈ। ਪੈਰ ਦੀ ਜੁੱਤੀ ਸਮਝਣ ਵਾਲੀ ਨਾਰੀ। ਵੈਸੇ ਵੀ ਬਾਬਾ ਸਾਹਿਬ ਦਾ ਜਦੋਂ ਪ੍ਰੋਗਰਾਮ ਹੁੰਦਾ ਹੈ ਕੋਈ ਵੀ, ਤਾਂ ਸਾਨੂੰ ਭੈਣਾਂ ਨੂੰ ਵੱਧ ਗਿਣਤੀ 'ਚ ਆਉਣਾ ਚਾਹੀਦਾ, ਕਿਉਂਕਿ ਭੈਣਾਂ ਨੂੰ ਤਾਂ ਜਮੇ ਹੀ ਪੜ੍ਹਨ ਲਿਖਣ ਦਾ ਅਧਿਕਾਰ ਨਹੀਂ ਸੀ। ਬਹੁਤ ਜ਼ਿਆਦਾ ਪਸ਼ੂਆਂ ਤੋਂ ਭੈੜੀ ਵੀ ਜ਼ਿੰਦਗੀ ਸੀ ਸਾਡੀ। ਜੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਸਾਨੂੰ ਹੱਕ ਨਾ ਲੈ ਕੇ ਦਿੰਦੇ। ਪੈਰ ਦੀ ਜੁੱਤੀ ਸਮਝਣ ਵਾਲੀ ਨਾਰੀ ਸੋ ਅੱਜ ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਗਈ। ਕਿਹਦੀ ਬਦੌਲਤ? ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੀ ਬਦੌਲਤ। ਲਓ ਜੀ। ਸੋ ਸਾਡੇ ਐਡਵੋਕੇਟ ਪਰਵਿੰਦਰ ਕੁਮਾਰ ਐਡਵੋਕੇਟ ਸਾਹਿਬ, ਸੋ ਇਹਨਾਂ ਵੱਲੋਂ ਬਹੁਤ ਜ਼ਿਆਦਾ ਮਾਣ, ਤਹਿ ਦਿਲੋਂ ਧੰਨਵਾਦ, ਸ਼ੁਕਰੀਆ।
ਸਾਡੇ ਵਿੱਚ
ਔਰ ਧਰਮਿੰਦਰ ਦਾਨਾ ਜੀ, ਇਹਨਾਂ ਵੱਲੋਂ ਬਹੁਤ ਜ਼ਿਆਦਾ ਮਾਣ ਆਇਆ, ਤਹਿ ਦਿਲੋਂ ਧੰਨਵਾਦ, ਸ਼ੁਕਰੀਆ।
ਸਾਡੇ ਵਿੱਚ ਹਲਕਾ ਗੜ੍ਹਸ਼ੰਕਰ ਦੇ ਪ੍ਰਧਾਨ ਮਲਕੀਤ ਸਿੰਘ ਜੀ ਸਾਥੀਆਂ ਸਮੇਤ ਪਹੁੰਚੇ ਆ। ਅਸ਼ੋਕ ਵਡੇਸਰੋਂ ਜੀ, ਚਮਨ ਟੋਟੋ ਮਜਾਰਾ ਜੀ, ਮਲਕੀਤ ਸਿੰਘ ਜੀ, ਸਤਨਾਮ ਸਿੰਘ ਜੀ ਬਿੱਜੋ ਜੀ, ਸਾਰੇ ਸਾਥੀਆਂ ਸਮੇਤ ਪਹੁੰਚੇ ਆ। ਅਸੀਂ ਉਹਨਾਂ ਦਾ welcome ਕਰਦੇ ਹਾਂ, ਸਵਾਗਤ ਕਰਦੇ ਹਾਂ। ਵਿੱਕੀ ਬੰਗਾ ਜੀ ਸਾਥੀਆਂ ਸਮੇਤ ਪਹੁੰਚੇ ਆ, ਅਸੀਂ ਉਹਨਾਂ ਦਾ welcome ਕਰਦੇ ਹਾਂ। ਮੇਰੀਆਂ ਜਿਹੜੀਆਂ ਭੈਣਾਂ ਬੀਬੀਆਂ, ਉਹਨਾਂ ਵਾਸਤੇ ਅਸੀਂ ਇੱਕ ਲਾਈਨ ਮੂਹਰੇ ਲਵਾਈ ਹੈ ਕੁਰਸੀਆਂ ਦੀ। ਮੇਰੀਆਂ ਬੀਬੀਆਂ ਭੈਣਾਂ ਜਿੰਨੀਆਂ ਵੀ ਬੈਠੀਆਂ ਆ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਮੋਹਰਲੀ ਲਾਈਨ ਵਿੱਚ ਆ ਕੇ ਬੈਠਣ। ਭੈਣਾਂ ਵਾਸਤੇ ਲਾਈਨ ਲਵਾਈ ਆ ਮੂਹਰੇ, ਉਹ ਜ਼ਰੂਰ ਮੂਹਰੇ ਆ ਕੇ ਸਟੇਜ ਦੇ ਇੱਧਰ ਦੀ ਡੀ ਵੱਲ ਦੀ ਹੋ ਕੇ ਮੂਹਰੇ ਆ ਕੇ ਬੈਠਣ। ਮੈਂ ਸਾਰੀਆਂ ਭੈਣਾਂ ਨੂੰ, ਬੱਚਿਆਂ ਨੂੰ, ਬੀਬੀਆਂ ਨੂੰ ਬੇਨਤੀ ਕਰਦਾ। ਜੈ ਭੀਮ, ਜੈ ਭਾਰਤ।
ਕਹਿੰਦੇ ਸੀ ਨਾਰੀ ਨੂੰ ਦੁਨੀਆ ਤੇ ਭਾਰ ਹੈ, ਦੁਨੀਆ ਤੇ ਭਾਰ ਹੈ, ਮਰਦਾਂ ਦੇ ਜਿੰਨਾ ਦਿੱਤਾ ਅਧਿਕਾਰ ਹੈ, ਮਰਦਾਂ ਦੇ ਜਿੰਨਾ ਦਿੱਤਾ ਅਧਿਕਾਰ ਹੈ।
ਕਿੰਨੀ ਜੈ ਭੀਮ ਨੇ ਕਮਾਲ ਕਰਤੀ, ਕਮਾਲ ਕਰਤੀ, ਕਮਾਲ ਕਰਤੀ, ਕਿੰਨੀ ਜੈ ਭੀਮ ਨੇ।
ਸੋ ਸਾਡਾ ਹਲਕਾ ਪ੍ਰਧਾਨ ਦਸੂਹਾ ਹਰਬੰਸ ਸਿੰਘ ਜੀ ਖੈਰਾਬਾਦ ਦੀ, ਬਹੁਤ ਜ਼ਿਆਦਾ ਮਾਣ, ਸ਼ੁਕਰੀਆ। ਧੰਨਵਾਦ।
ਉਹ ਕਿੰਨੀ ਜੈ ਭੀਮ ਨੇ ਕਮਾਲ ਕਰਤੀ, ਕਮਾਲ ਕਰਤੀ, ਕਮਾਲ ਕਰਤੀ, ਕਿੰਨੀ ਜੈ ਭੀਮ ਨੇ ਕਮਾਲ ਕਰਤੀ, ਜ਼ਾਲਮਾਂ ਦੇ ਅੱਗੇ ਖੜੀ ਢਾਲ ਕਰਤੀ, ਉਹਨਾਂ ਜ਼ਾਲਮਾਂ ਦੇ ਅੱਗੇ ਖੜੀ ਢਾਲ ਕਰਤੀ, ਜ਼ਾਲਮਾਂ ਦੇ ਅੱਗੇ ਖੜੀ ਢਾਲ ਕਰਤੀ।
ਆਖਦੀ ਹੈ ਜਿਹੜੇ ਤੇਰੇ ਕੋਈ ਵੀ ਤੁੱਲ ਨਹੀਂ, ਕੋਈ ਵੀ ਤੁੱਲ ਨਹੀਂ। ਵੋਟ ਜਿਹੜੀ ਦੇ ਗਏ ਉਹਦਾ ਕੋਈ ਵੀ ਮੁੱਲ ਨਹੀਂ। ਵੋਟ ਜਿਹੜੀ ਦੇ ਗਏ ਉਹਦਾ ਕੋਈ ਵੀ ਮੁੱਲ ਨਹੀਂ। ਵੋਟ ਜਿਹੜੀ ਦੇ ਗਏ ਉਹਦਾ ਕੋਈ ਵੀ ਮੁੱਲ ਨਹੀਂ।
ਬੁਰਜ ਦੇ ਕੇ ਭਲਾ ਖੁਸ਼ ਰਹਿਣਗੇ ਕਦੋਂ, ਰਹਿਣਗੇ ਕਦੋਂ, ਰਹਿਣਗੇ ਕਦੋਂ? ਬੁਰਜ ਦੇ ਕੇ ਭਲਾ ਖੁਸ਼ ਰਹਿਣਗੇ ਕਦੋਂ? ਜੈ ਭੀਮ ਜੈ ਭੀਮ ਕਹਿਣਗੇ ਜਦੋਂ।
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 ਜੈ ਭੀਮ ਜੈ ਭੀਮ ਕਹਿਣਗੇ ਜਦੋਂ। ਸੋ ਬਹੁਤ।